ਸਿੰਘ ਬਾਬਾ ਲਾਡਾ ਜੀ ਤੇ ਆਪਣਾ ਅਮਰਜੀਤ ਬਾਬਾ ਜੀ ਦੇ ਯੂਟਿਊਬ ਚੈਨਲ ਦੇ ਐਸੋਸੀਏਸ਼ਨ ਰਜਿਸਟਰਡ ਪੰਜਾਬ ਦਾ ਮੈਂ ਪ੍ਰੈਜ਼ੀਡੈਂਟ ਆ ਪੰਜਾਬ ਦਾ ਤੇ ਸਾਡਾ ਮਤਲਬ ਇਹ ਦੁਨੀਆ ਦਾ 10 ਤਰੀਕ ਨੂੰ ਮੀਟਿੰਗ ਰੱਖਦੇ 10 ਮਤਲਬ ਆਏ ਮਹੀਨੇ ਅੱਜ ਇੱਕ ਮੀਟਿੰਗ ਹੁੰਦੀ ਆ ਮਹੀਨੇ ਦੇ ਵਿੱਚ ਤੇ ਸਾਡਾ ਜਿਹੜਾ ਆਡਾ ਪ੍ਰਸ਼ਾਸਨ ਨੂੰ ਇਹੋ ਮੰਗਿਆ ਵੀ ਵਰਦੀਆਂ ਚਾਲੂ ਕਰਨ ਵਰਦੀਆਂ ਦੇ ਨਾਲ ਕੁਝ ਸੁਧਾਰ ਹੋ ਜਾਂਦਾ ਆ ਤੇ ਜਦੋਂ ਪਹਿਲਾਂ ਇਹ ਵਰਦੀਆਂ ਦਾ ਕੰਮ ਉੱਧਾ ਚੁੱਕਿਆ ਸੀ ਪਰ ਹੁਣ ਫੇਲ ਹੋ ਗਿਆ ਸਾਰਾ ਬੰਦੇ ਸਾਰੇ ਇਹਨਾਂ ਨੂੰ ਪਤਾ ਨਹੀਂ ਲੱਗਦਾ ਬੰਦਾ ਸਹੀ ਕਿਹੜਾ ਕਿਹਣਾ ਮਾਰਾ ਕਿਹੜਾ ਹੈ ਤੇ ਆਡੀ ਤੇ ਉਹ ਮੰਗਿਆ ਵੀ ਪ੍ਰਸ਼ਾਸਨ ਨੂੰ ਵੀ ਸਾਡਾ ਜਿੱਦਾਂ ਹੀ ਸੰਯੋਗ ਦੇਣ ਦੇ ਪ੍ਰਸ਼ਾਸਨ ਦਾ ਹੀ ਰਸਤੇ 'ਚੋ ਜਾਮ ਵੀ ਘਟਾਉਣੇ ਆ ਗੱਡੀਆਂ ਵੀ ਸਾਈਡ ਤੇ ਕਰਾਉਣੇ ਆ ਤੇ ਉਹ ਵੀ ਸਾਡੀ ਜਿਹੜੀ ਗੱਲ ਸੁਣ ਤੇ ਸਾਡੇ ਸਾਡਾ ਸੰਯੋਗ ਉਹ ਵੀ ਦੇ ਦੇ ਜੇ ਵਰਦੀਆਂ ਚਾਲੂ ਕਰ ਦੇ ਨੇ ਪਲੇ ਚਾਲੂ ਕਰ ਦੇ ਤੇ ਸਾਡੀ ਯੂਨੀਅਨ ਦੇ ਵਿੱਚ ਬੰਦੇ ਜਿਹੜੇ ਸਾਡੇ ਨਾਲ ਤਾਇਜ ਆ ਉਹ ਵੀ ਸਹੀ ਤਰੀਕੇ ਨਾਲ ਕੰਮ ਕਰ ਸਕਦੇ ਸ਼ਹਿਰ ਦੇ ਵਿੱਚ ਤੇ ਨਹੀਂ ਤੇ ਨਸ਼ੇੜੀ ਤੇ ਬਹੁਤ ਤੁਰੇ ਫਿਰਦੇ ਆ ਫਿਰ ਬੰਦੇ ਨਸ਼ੇੜੀ ਦਾ ਤੇ ਦੂਜੇ ਦਾ ਫਰਕ ਨਹੀਂ ਜਾਪਦਾ ਵੀ ਨਸ਼ੇੜੀ ਕਿਹੜਾ ਤੇ ਸਹੀ ਬੰਦਾ ਕਿਹੜਾ ਇਹ ਕਰਕੇ ਸਾਡੀ ਪ੍ਰਸ਼ਾਸਨ ਨੂੰ ਇਹੋ ਮੰਗਿਆ ਵੀ ਜਿਹੜੇ ਵਰਦੀ ਚਾਲੂ ਕਰ ਦੇਣ ਤੇ ਨੇਮ ਪਲੇਟ ਚਾਲੂ ਕਰ ਦੇਣ ਠੀਕ ਲੱਗਦਾ ਕਿ ਵਰਦੀ ਪਾਉਣ ਦੇ ਨਾਲ ਜਿਹੜਾ ਵਾ ਯੂਨੀਅਨ ਦੇ ਮੈਂਬਰਾਂ ਦਾ ਜਿਹੜਾ ਵਾ ਜਿਹੜੇ ਈ ਰਿਕਸ਼ਾ ਚਾਲਕ ਆ ਉਨ੍ਹਾਂ ਦੀ ਪਛਾਣ ਹੋਏਗੀ ਕਿ ਇਹ ਜਿਹੜੇ ਆ ਯੂਨੀਅਨ ਦੇ ਜਾਂ ਪੱਕੇ ਤੌਰ ਤੇ ਜਿਹੜੇ ਆ ਈ ਰਿਕਸ਼ਾ ਚਾਲਕ ਨੇ ਹਾਂਜੀ ਇੱਕ ਤੇ ਉਨ੍ਹਾਂ ਦੀ ਪਛਾਣ ਹੋਊਗੀ ਕਿ ਉਹ ਪੱਕਾ ਇਹੋ ਹੀ ਕੰਮ ਕਰਦੇ ਆ ਤੇ ਮਤਲਬ ਹੋਰ ਕੋਈ ਕੰਮ ਨਹੀਂ ਕਰਦੇ ਇੱਕ ਉਹਦੇ ਨਾਲ ਵਾਅਦਾ ਇਹ ਆ ਵੀ ਜਿਹੜਾ ਟੂਰਿਸਟ ਬਾਹਰ ਹੁੰਦਾ ਉਹਨੂੰ ਫਾਇਦਾ ਹੋ ਜਾਂਦਾ ਵੀ ਆਪਾਂ ਸਹੀ ਬੰਦੇ ਦੇ ਨਾਲ ਜਾਈਏ ਜਿਹੜਾ ਵਰਦੀ ਪਾਈ ਨੇਮ ਪਲੇਟ ਲੱਗੀ ਆ ਉਹਨਾਂ ਨੂੰ ਵੀ ਪਤਾ ਲੱਗਦਾ ਵੀ ਨਹੀਂ ਬੰਦਾ ਸਹੀ ਹੈਗਾ ਇਹਦੇ ਨਾਲ ਜਾਵਾਂਗੇ ਤੇ ਅਸੀਂ ਸਹੀ ਰਵਾਂਗੇ ਉਹ ਜਿਹੜੇ ਬੰਦੇ ਨਸ਼ੇੜੀ ਆ ਜਾਂ ਕੋਈ ਵੀ ਜਿੱਦਾਂ ਬਦਲ ਕਦੀ ਕਦਾਈ ਚਲਾਉਂਦੇ ਜਾਂ ਕਦੀ ਫੜ ਲਈ ਕਦੀ ਛੱਡਤੀ ਗੱਡੀ ਉਹ ਫਿਰ ਉਹਨਾਂ ਦੇ ਵਿੱਚ ਨੁਕਸਾਨ ਵੀ ਹੋ ਜਾਂਦਾ ਕਈ ਸਵਾਰੀ ਦਾ ਸੁਰੇਸ਼ਾ ਵਾਧੂ ਹੁੰਦਾ ਮਹਾਰਾਜ ਦੀ ਕਿਰਪਾ ਤੇ ਭਗਵਾਨ ਦਾ ਦੀ ਨਗਰੀ ਆ ਇੱਥੇ ਬਹੁਤ ਹੀ ਖੱਧਾਲੂ ਹੁੰਦੇ ਆ ਇਹ ਕਰਕੇ ਸਾਡੀ ਪ੍ਰਸ਼ਾਸਨ ਨੂੰ ਇਹੋ ਮੰਗ ਆ ਵੀ ਵਰਦੀਆਂ ਚਾਲੂ ਕਰ ਤੇ ਨੇਮ ਪਲੇਟ ਚਾਲੂ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਮੈਂ ਤੁਹਾਡਾ ਆਪਣਾ ਵੀਰ ਬਲਜਿੰਦਰ ਸਿੰਘ ਜਰਨਲ 77 ਪੰਜਾਬ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਯੂਨੀਅਨ ਵੈਲਫੇਅਰ ਐਜੂਕੇਸ਼ਨ ਅਸੀਂ ਹਰ ਮਹੀਨੇ ਦੀ ਵਾਰੀ 10 ਤਰੀਕ ਦੇ ਜੋ ਮੀਟਿੰਗ ਰੱਖਦੇ ਆ ਉਸ ਮੀਟਿੰਗ ਦੇ ਵਿੱਚ ਜੋ ਸਾਨੂੰ ਪ੍ਰਸ਼ਾਸਨ ਵੱਲੋਂ ਜੋ ਵੀ ਸਾਨੂੰ ਹੁਕਮ ਹੁੰਦੇ ਆ ਉਹ ਅਸੀਂ ਆਪਣੀ ਯੂਨੀਅਨ ਦੇ ਵਿੱਚ ਆਪਣੇ ਈ ਰਿਕਸ਼ਾ ਮੈਂਬਰਾਂ ਨੂੰ ਦੱਸਦੇ ਆ ਕਿ ਸਾਨੂੰ ਇਹ ਕਾਨੂੰਨ ਲਾਗੂ ਹੋਏ ਨੇ ਇਹਦਾ ਆਪਾਂ ਹੁਕਮ ਦੇ ਮੰਨਣੇ ਆ ਤੇ ਅਸੀਂ ਹੁਣ ਅੱਜ ਇਹੀ ਇੱਕ ਨਵਾਂ ਸਲਾਹ ਦਿੱਤੀ ਆ ਵੀ ਅਹੀਂ ਲਾਇਸੈਂਸ ਬਣਾਉਣ ਲਈ ਵੀ ਕੋਸ਼ਿਸ਼ ਕਰਾਂਗੇ ਸਰਕਾਰੀ ਪੀਸ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਮੈਂ ਤੁਹਾਡਾ ਆਪਣਾ ਵੀਰ ਗਵਿੰਦਰ ਸਿੰਘ ਜਨਰਲ ਸੈਕਟਰੀ ਪੰਜਾਬ ਅਮਰਸ਼ੀਰ ਬਾਬਾ ਜੀਵਨ ਸਿੰਘ ਜੀ ਰਕਸ਼ਾ ਵੈਲਫਰ ਐਸੋਸੀਏਸ਼ਨ ਅਡਜਸਟਰ ਪੰਜਾਬ ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ ਕਿਸ ਬਾਰੇ ਇਹ ਸਾਡਾ ਜੋ ਸਾਡੀ ਇਹ ਹਰਤ ਤਰ੍ਹਾਂ ਦੀ ਵਾਰ ਦੀ ਤਰ੍ਹਾਂ ਮਹੀਨੇ ਦੀ ਜੋ 10 ਤਰੀਕ ਨੂੰ ਮੀਟਿੰਗ ਰੱਖੀ ਜਾਂਦੀ ਆ ਇਹਦੇ ਵਿੱਚ ਜੋ ਸਾਡੇ ਸਰਪ੍ਰਸਤ ਵੀਰ ਕ੍ਰਾਂਤੀ ਚੋਹਾਨ ਔਰ ਸਾਡੇ ਸੀਪੀ ਸਾਹਿਬ ਗੁਰਪ੍ਰੀਤ ਸਿੰਘ ਪੁੱਲਰ ਜੀ ਔਰ ਜੋ ਟ੍ਰੈਫਿਕ ਨਿਯਮਨ ਦੇ ਮੈਡਮ ਜੀ ਆਏ ਨੇ ਅਮਨਦੀਪ कौर ਉਹਨਾਂ ਦੇ ਨਾਲ ਉਹ ਮੀਟਿੰਗ ਕਰਕੇ ਜੋ ਵੀ ਸਾਨੂੰ ਅੱਗੇ ਦੱਸਦੇ ਆ ਇਸ ਮੀਟਿੰਗ ਵਿੱਚ ਜਿਹੜੇ ਆ ਟ੍ਰੈਫਿਕ ਦੇ ਨਿਯਮਾਂ ਬਾਰੇ ਆਪਣੇ ਸਾਥੀਆਂ ਨੂੰ ਦੱਸਿਆ ਜਾਂਦਾ ਵਾ ਕਿ ਕਿਵੇਂ ਸ਼ਰਾਬ ਪੀ ਕੇ ਜਾ ਕੋ ਹੋਰ ਨਸ਼ਾ ਕਰਕੇ ਜਿਹੜਾ ਆ ਆਪਾਂ ਗੱਡੀ ਨਹੀਂ ਚਲਾਉਣੀ ਅਤੇ ਹਮੇਸ਼ਾ ਹੀ ਜਿਹੜੀ ਆ ਸਵਾਰੀ ਆਪਾਂ ਖੱਬੇ ਹੱਥੀ ਉਤਾਰਨੀ ਆ ਤੇ ਖੱਬੇ ਹੱਥ ਤੋਂ ਹੀ ਚੁੱਕਣੀ ਆ ਜਿਹੜਾ ਇੱਕ ਲਾਇਸੈਂਸ ਦਾ ਤੁਹਾਡੇ ਵੱਲੋਂ ਜਿਹੜਾ ਵਾ ਉਹ ਕੀ ਮੰਗ ਰੱਖੀ ਜਾ ਰਹੀ ਹੈ ਤੇ ਲਾਇਸੈਂਸ ਤੋਂ ਉਹ ਸਾਰੇ ਅਸੀਂ ਅੱਜੋ ਕੇ ਅੰਮ੍ਰਿਤਸਰ ਸ਼ਹਿਰ ਦੇ ਆਰਟੀਓ ਸਰਦਾਰ ਖੁਸ਼ਦੇਵ ਸਾਹਿਬ ਆ ਉਹਨਾਂ ਦੇ ਨਾਲ ਇਹ ਮੀਟਿੰਗ ਕਰਕੇ ਤੇ ਇਹਨਾਂ ਨੂੰ ਬਹੁਤ ਜਲਦੀ ਇਹਦਾ ਰਿਜ਼ਲਟ ਦੱਸਾਂਗੇ ਵੀ ਉਹ ਕਿਸ ਤਾਂ ਅੰਗ ਦੇ ਨਾਲ ਜਾਂਦਾ ਸਟੈਪ ਬਾਈ ਸਟੈਪ ਸਟੈਂਡ ਬਾਈ ਸਟੈਂਡ ਬਣਾਉਂਦੇ ਆ ਜਾਂ ਫਿਰ ਉਹ ਕੰਪਲਾ ਆ ਕੇ ਜਿੱਦਾਂ ਵੀ ਬਣਾਉਣਗੇ ਜੋ ਕਿ ਅਸੀਂ ਇਹਨਾਂ ਨੂੰ ਇਹ ਰਿਕਵੈਸਟ ਕਰਾਂਗੇ ਕਿ ਗਰੀਬ ਲੋਕ ਆ ਕਿ ਆਪਣਾ ਇਹ ਰਕਸ਼ਾ ਚਲਾ ਕੇ ਆਪਣੀ ਰੋਟੀ ਰੋਟੀ ਘਰ ਬਿਮਾਹ ਚਲਦੀ ਆ ਜੋ ਕਿ ਸਰਕਾਰੀ ਜਿਹੜੀ ਫੀਸ ਆ ਉਹੀ ਲੈ ਕੇ ਇਹਨਾਂ ਦੇ ਲਾਇਸੈਂਸ ਜਿਹੜੇ ਆ ਬਣਾਏ ਜਾ ਬਣਾ ਦਿੱਤੇ ਜਾਣ ਤਾਂ ਜੋ ਇਹਨਾਂ ਦੇ ਜਿਹੜੇ ਆ ਚਲਾਨ ਨਾ ਕੱਟੇ ਜਾਣ ਜਿਹੜੀਆਂ ਐਡਰੈਸਾਂ ਨੂੰ ਲੈ ਕੇ ਵਰਦੀਆਂ ਨੂੰ ਲੈ ਕੇ ਉਸ ਮੁੱਦੇ ਤੇ ਕੀ ਚਰਚਾ ਕੀਤੀ ਗਈ ਉਹ ਤੇ ਸਾਰੇ ਇਹੀ ਆ ਕਿ ਜਿਵੇਂ ਕਿ ਮੰਨ ਲਓ ਜਿਹੜਾ ਤੇ ਪੱਕਾ ਇਰਖਸ਼ਾ ਡਰਾਈਵਰ ਆ ਚਲਾਉਂਦਾ ਉਹਦੇ ਵਾਸਤੇ ਵਰਦੀ ਨੇਮ ਪਲੇਟ ਪਲੱਸ ਜਿਹੜਾ ਜੁਨੀਅਨ ਆ ਪਲੱਸ ਜੁਨੀਅਨ ਦੇ ਨਾਲ ਅਟੈਚ ਆ ਉਹ ਜਿਹੜਾ ਆ ਵੀ ਆਈ ਕਾਰਡ ਪਾਇਆ ਹੋਊਗਾ ਆਪਾਂ ਨੂੰ ਪਤਾ ਲੱਗ ਜੂ ਕਿ ਇਹ ਬੰਦਾ ਜੁਨੀਅਨ ਦਾ ਵਾ ਤੇ ਪੱਕਾ ਡਰਾਈਵਰ ਆ ਅੱਜ ਕੱਲ ਕੀ ਹੁੰਦਾ ਕਿ ਘਰੋਂ 100 ਫੁੱਟੀ ਰੋਡ ਤੇ ਆਉਂਦੇ ਆ ਦਿਹਾੜੀ ਲਾਉਣਾ ਜਦੋਂ ਦਿਹਾੜੀ ਨਹੀਂ ਮਿਲਦੀ ਆ ਕੇ ਰਸ਼ਕਾ ਪਾੜ ਲੈਂਦੇ ਆ ਜਾਓ ਲੋਟਕ ਸੋਟ ਕਰ ਲੈਂਦੇ ਆ ਜਾ ਕੇ ਗੱਡੀ ਚ ਮਾਰ ਦਿੰਦੇ ਆ ਬਦਨਾਮ ਜਿਹੜੇ ਚੰਗੇ ਬੰਦੇ ਉਹ ਵੀ ਹੋ ਜਾਂਦੇ ਆ ਇਸ ਕਰਕੇ ਜਿਹੜਾ ਵਾ ਵਰਦੀ ਪਾਈ ਹੋਊਗੀ ਨਾਮ ਪਲੇਟ ਹੋਊਗਾ ਕੋ ਜੁਨੀਅਨ ਦਾ ਕਾਰਡ ਹੋਊਗਾ ਆਪਾਂ ਨੂੰ ਉਸੇ ਵਾਲੇ ਪਤਾ ਲੱਗ ਜਾਂਦਾ ਵੀ ਇਹ ਇਸ ਜੁਨੀਅਨ ਦਾ ਫਲਾਣਾ ਬੰਦਾ ਤੇ ਜੇ ਉਹਨੇ ਕੋਈ ਵਰਦੀ ਨਹੀਂ ਪਾਈ ਉਦਾਂ ਘਰੋਂ ਦਿਹਾੜੀ ਲਾਉਣਾ ਆ ਆ ਕੇ ਉਹਨੇ ਹੀ ਰੱਖਿਆ ਫੜ ਲਿਆ ਵਾ ਤੇ ਉਹਨੇ ਕਿਸੇ ਦੇ ਵਿੱਚ ਠੋਕ ਦਿੱਤਾ ਵਾ ਤੇ ਉਹ ਸਾਫ ਸਾਈਡ ਦੇ ਹੋ ਜਾਂਦਾ ਵਾ ਉਹਦਾ ਪਤਾ ਨਹੀਂ ਲੱਗਦਾ ਵੀ ਇਹਨਾਂ ਚੋਂ ਡਰਾਈਵਰ ਕਿਹੜਾ ਵਾ ਤੇ ਵਜੀ ਕਿਹਦੇ ਚ ਆ ਇਸ ਕਰਕੇ ਅਸੀਂ ਇਹ ਕਮਾਗੇ ਵੀ ਸਾਡੇ ਵੀਰ ਜਿੰਨੇ ਵੀ ਡਰਾਈਵਰ ਵੀਰ ਨੇ ਚਾਹੇ ਉਹ ਕਿਸੇ ਜੁਨੀਅਨ ਅਟੈਚ ਆ ਜਾਂ ਨਵੇਂ ਅਟੈਚ ਪਰ ਉਹ ਆਪਣੀਆਂ ਵਰਦੀਆਂ ਪਾਉਣ ਨਾਮ ਪਲੇਟ ਅਤੇ ਜੋ ਆਪਾਂ ਤੁਸੀਂ ਜਿਸ ਜਿਸ ਵੀ ਜੁਨੀਅਨ ਨਾਲ ਦੇ ਟੈਜ ਦੇ ਉਹਦੇ ਆਪਣਾ ਜਿਹੜਾ ਵਾ ਕਾਰਡ ਜ਼ਰੂਰ ਪਾ ਕੇ ਰੱਖੋ ਵਾਇਗੁਰਜੀਕਾ ਖਾਲਸਾ ਵਾਇਗੁਰਜੀਕਾ